ਅੱਜ ਅਸੀਂ ਧਿਆਨ ਮਾਰ ਕੇ ਜਦੋਂ ਦੇਖਦੇ ਹਾਂ ਤੇ ਦੁਨੀਆ ਦੇ ਕੋਨੇ-ਕੋਨੇ ਦੇ ਵਿੱਚ ਠੱਗ ਬੈਠੇ ਹੋਏ ਆ। guru nanak sahib ਸੱਚੇ ਪਾਤਸ਼ਾਹ ਜੀ ਜਿਸ ਟਾਈਮ ਇਸ ਸੰਸਾਰ ਵਿੱਚ ਆਪਣਾ ਸਰੀਰ ਲੈ ਕੇ ਆਏ ਨੇ ਤੇ ਉਹਨਾਂ ਦੀ ਜੋਤ ਨੇ ਇਸ ਸੰਸਾਰ ਦੇ ਕੋਨੇ-ਕੋਨੇ ਦੇ ਵਿੱਚ ਸੱਚ ਦਾ ਪ੍ਰਚਾਰ ਕੀਤਾ ਤੇ ਪ੍ਰਕਾਸ਼ ਕੀਤਾ, ਤਾਂ ਭਾਈ ਸਾਹਿਬ ਭਾਈ ਗੁਰਦਾਸ ਸਾਹਿਬ ਵਰਗੇ ਮਹਾਨ ਵਿਦਵਾਨਾਂ ਨੇ guru nanak sahib ਸੱਚੇ ਪਾਤਸ਼ਾਹ ਦੇ ਪਾਵਨ ਚਰਨਾਂ ਵਿੱਚ ਹੱਥ ਜੋੜ ਕੇ ਤੇ ਸ਼ਰਧਾ ਦੇ ਫੁੱਲ ਭੇਂਟ ਕਰਦਿਆਂ ਹੋਇਆਂ ਇੱਕ ਅਲਫਾਜ਼ ਵਰਤਿਆ ਸੀ, ਸਤਿਗੁਰ ਨਾਨਕ ਪ੍ਰਗਟਿਆ ਮਿੱਟੀ ਧੁੰਦ ਜਗ ਚਾਨਣ ਹੋਆ। guru nanak sahib ਜੀ ਪ੍ਰਗਟ ਹੋਏ ਨੇ ਤੇ ਚਾਨਣ ਹੋ ਗਿਆ ਦੁਨੀਆ ਦੇ ਵਿੱਚ। ਜਿਉਂ ਕਰ ਸੂਰਜ ਨਿਕਲਿਆ, ਜਿਵੇਂ ਸੂਰਜ ਨਿਕਲਦਾ ਹੈ, ਤਾਰੇ ਛਪੇ ਅੰਧੇਰ ਪਲੋਆ, ਤਾਰੇ ਛੁਪ ਜਾਂਦੇ ਨੇ, ਹਨੇਰਾ ਖਤਮ ਹੋ ਜਾਂਦਾ ਹੈ ਤੇ ਚਾਨਣ ਹੋ ਜਾਂਦਾ ਹੈ। ਜਿਉਂ ਕਰ ਸੂਰਜ ਨਿਕਲਿਆ ਤਾਰੇ ਛਪੇ ਅੰਧੇਰ ਪਲੋਆ, ਸਿੰਘ ਬੁੱਕੇ ਮਿਰਗਾਵਲੀ, ਜਿਵੇਂ ਜੰਗਲ ਦੇ ਵਿੱਚ ਸ਼ੇਰ ਦਹਾੜ ਮਾਰਦਾ ਹੈ ਤੇ ਸਾਰੇ ਜਾਨਵਰ ਭੱਜ ਜਾਂਦੇ ਨੇ ਜਿਹੜੇ ਛੋਟੇ-ਮੋਟੇ ਹੁੰਦੇ ਨੇ। ਸਿੰਘ ਬੁੱਕੇ ਮਿਰਗਾਵਲੀ ਭੰਨੀ ਜਾਏ ਨਾ ਧੀਰ ਧਰੋਆ, ਤੇ ਜਿਹੜੇ ਬਾਕੀ ਹਿਰਨ ਆਦਿਕ ਵਰਗੇ ਜਾਨਵਰ ਹੁੰਦੇ ਨੇ ਉਹ ਭੱਜਦਿਆਂ ਨੂੰ ਉਹਨਾਂ ਨੂੰ ਥਾਂ ਨਹੀਂ ਲੱਭਦਾ ਤੇ ਉਹ ਆਪਣਾ ਧੀਰਜ ਗਵਾ ਬਹਿੰਦੇ ਨੇ। ਅਸਲ ਦੇ ਵਿੱਚ guru nanak sahib ਸੱਚੇ ਪਾਤਸ਼ਾਹ ਦੇ ਆਉਣ ਨਾਲ ਕੁਝ ਇਦਾਂ ਦਾ ਸੰਸਾਰ ਦਾ ਮਾਹੌਲ ਬਣਿਆ ਕਿ guru nanak sahib ਸੱਚੇ ਪਾਤਸ਼ਾਹ ਦੇ ਸਾਹਮਣੇ ਕੋਈ ਵੀ ਵਹਿਮੀ, ਭਰਮੀ, ਕਰਮਕਾਂਡੀ ਤੇ ਅਖੌਤੀ ਜਿਹੜਾ ਧਰਮੀ ਬੰਦਾ ਸੀ ਉਹ ਟਿਕ ਨਹੀਂ ਸੀ ਸਕਦਾ। ਜੇ guru nanak sahib ਸੱਚੇ ਪਾਤਸ਼ਾਹ ਜੀ ਆਪਣੇ ਗਲ ਦੇ ਵਿੱਚ ਜਨੇਊ ਪਾਉਣ ਦਾ ਵਿਰੋਧ ਕਰਦੇ ਨੇ ਤੇ ਪੰਡਤ ਹਰਦਿਆਲ ਇਹ ਸ਼ਬਦ ਵਰਤਦਾ ਹੈ ਕਿ ਤੁਸੀਂ ਜਨੇਊ ਕਿਉਂ ਨਹੀਂ ਪਾਉਣਾ, ਤਾਂ guru nanak sahib ਜੀ ਕਹਿੰਦੇ ਨੇ ਕਿਉਂਕਿ ਇਹ ਜਨੇਊ ਵਿਤਕਰੇ ਪੈਦਾ ਕਰਦਾ ਹੈ। ਬ੍ਰਾਹਮਣ ਦਾ ਜਨੇਊ ਹੋਰ ਹੈ, ਖੱਤਰੀ ਦਾ ਹੋਰ ਹੈ, ਵੈਸ਼ ਦਾ ਹੋਰ ਹੈ ਤੇ ਸ਼ੂਦਰ ਦਾ ਕੋਈ ਜਨੇਊ ਨਹੀਂ ਤੇ ਔਰਤ ਨੂੰ ਵੀ ਕੋਈ ਜਨੇਊ ਨਹੀਂ ਪਹਿਨਾਇਆ ਜਾਂਦਾ। ਇਹ ਵਿਤਕਰੇ ਹੈ ਤੇ ਵਿਤਕਰੇ ਮੈਂ ਪ੍ਰਵਾਨ ਨਹੀਂ ਕਰਦਾ। ਜੇ ਅਸੀਂ ਅੰਮ੍ਰਿਤਧਾਰੀ ਹੋਣ ਦੀ ਗੱਲ ਕਰਦੇ ਹਾਂ, ਭਾਵੇਂ ਕਿ ਅੱਜ ਸਾਡੀ ਕੌਮ ਦੇ ਵਿੱਚ ਇਹ ਬਿਮਾਰੀ ਫੈਲ ਚੁੱਕੀ ਹੈ ਕਿ ਵੱਖ-ਵੱਖ ਡੇਰਿਆਂ ਦੇ ਵੱਖ-ਵੱਖ ਅਸੂਲ ਬਣ ਚੁੱਕੇ ਨੇ, ਵੱਖ-ਵੱਖ ਤਰ੍ਹਾਂ ਦੇ ਅੰਮ੍ਰਿਤ ਛਕਾਏ ਜਾਂਦੇ ਨੇ। ਟਕਸਾਲ ਦੇ ਵਿੱਚ ਜਦੋਂ ਅੰਮ੍ਰਿਤਧਾਰੀ ਕਰਾਇਆ ਜਾਂਦਾ ਹੈ ਤੇ ਉੱਥੇ ਵੱਖਰੀ ਮਰਿਆਦਾ ਦਿੱਤੀ ਜਾਂਦੀ ਹੈ। ਅਕਾਲ ਤਖਤ ਸਾਹਿਬ ਵਿਖੇ ਜੇ ਅੰਮ੍ਰਿਤ ਛਕਾਇਆ ਜਾਂਦਾ ਹੈ ਤੇ ਉੱਥੇ ਪੰਥ ਪ੍ਰਮਾਣਿਤ ਰਹਿਤ ਮਰਿਆਦਾ ਦੀ ਗੱਲ ਕੀਤੀ ਜਾਂਦੀ ਹੈ। ਜੇ ਤੁਸੀਂ ਤਰਮਾਲੇ ਵਾਲਿਆਂ ਦੇ ਕੋਲ ਜਾ ਕੇ ਅੰਮ੍ਰਿਤ ਛਕਦੇ ਹੋ ਤੇ ਸ਼ਾਇਦ ਉਹਨਾਂ ਦੀ ਹੋਰ ਹੋਵੇ ਕੋਈ ਆਪਣੀ ਮਰਿਆਦਾ, ਨਾਨਕਸਰ ਵਾਲਿਆਂ ਦੇ ਕੋਲ ਜਾਂਦੇ ਹੋ ਤਾਂ ਕੋਈ ਹੋਰ ਹੋਵੇਗੀ। ਇਸੇ ਤਰ੍ਹਾਂ ਵੱਖ-ਵੱਖ ਤਰ੍ਹਾਂ ਦੀਆਂ ਮਰਿਆਦਾਵਾਂ ਹਰ ਇੱਕ ਡੇਰੇ ਤੇ ਹਰ ਇੱਕ ਸੰਸਥਾ ਨੇ ਬਣਾ ਮਾਰੀਆਂ ਨੇ। ਲੇਕਿਨ ਅਸੀਂ ਜੇ ਗੱਲ ਕਰਦੇ ਹਾਂ ਗੁਰੂ ਕਲਗੀਧਰ ਸਾਹਿਬ ਸੱਚੇ ਪਾਤਸ਼ਾਹ ਮਹਾਰਾਜ ਦੀ, ਤੇ ਯਾਦ ਰੱਖਿਓ ਗੁਰਮੁਖੋ, ਧੰਨ ਗੁਰੂ ਕਲਗੀਧਰ ਸੱਚੇ ਪਾਤਸ਼ਾਹ ਨੇ ਕਦੇ ਇਹ ਗੱਲ ਨਹੀਂ ਸੀ ਕਹੀ ਕਿ ਮੈਂ ਔਰਤ ਨੂੰ ਅੰਮ੍ਰਿਤ ਨਹੀਂ ਛਕਾਉਣਾ, ਜਾਂ ਜਿਹੜੇ ਨੀਵੀਆਂ ਜਾਤਾਂ ਵਾਲੇ ਨੇ ਉਹਨਾਂ ਨੂੰ ਜੇ ਅੰਮ੍ਰਿਤ ਛਕਾਉਣਾ ਤੇ ਕਿਰਪਾਨ ਹੋਰ ਹੋਣੀ ਚਾਹੀਦੀ ਹੈ, ਗਾਤਰਾ ਹੋਰ ਹੋਣਾ ਚਾਹੀਦਾ ਹੈ ਤੇ ਬਾਟੇ ਹੋਰ ਹੋਣੇ ਚਾਹੀਦੇ ਨੇ। ਕੋਈ ਇੱਦਾਂ ਦੀ ਗੱਲ ਨਹੀਂ ਸੀ। ਜੇ ਅੱਜ ਕਿਤੇ ਤੁਹਾਨੂੰ ਇੱਦਾਂ ਦੇ ਵਿਤਕਰੇ ਮਿਲ ਰਹੇ ਨੇ ਤੇ ਇਹਦਾ ਮਤਲਬ ਹੈ ਕਿ ਅਸੀਂ ਗੁਰੂ ਕਲਗੀਧਰ ਸੱਚੇ ਪਾਤਸ਼ਾਹ ਦੇ ਉਪਦੇਸ਼ਾਂ ਤੋਂ ਅਸੀਂ ਖੁੰਝ ਚੁੱਕੇ ਹਾਂ, ਪਹਿਰਾ ਨਹੀਂ ਦੇ ਰਹੇ। ਜੇ ਅੱਜ ਪਿੰਡਾਂ ਥਾਵਾਂ ਦੇ ਵਿੱਚ ਗੁਰਦੁਆਰੇ ਬਣ ਚੁੱਕੇ ਨੇ, ਰਵਿਦਾਸੀਆਂ ਦਾ, ਇਹ ਰਾਮਗੜੀਆਂ ਦਾ ਗੁਰਦੁਆਰਾ, ਇਹ ਤਰਖਾਣਾ ਦਾ ਗੁਰਦੁਆਰਾ, ਇਹ ਜੱਟਾਂ ਦਾ ਗੁਰਦੁਆਰਾ, ਇਹ ਮਜਬੀ ਸਿੰਘਾਂ ਦਾ ਗੁਰਦੁਆਰਾ, ਤੇ ਉਹਦੇ ਪਿੱਛੇ ਕਿਤੇ ਨਾ ਕਿਤੇ ਸਾਡੀ ਪ੍ਰੋਬਲਮ ਹੈ ਕਿ ਅਸੀਂ ਆਪਣੀ ਸੁਰਤ ਦੇ ਵਿੱਚ ਉਹ guru nanak sahib ਦੀ ਪਾਵਨ ਬਾਣੀ ਨੂੰ ਵਸਾ ਹੀ ਨਹੀਂ ਪਾਏ। ਅਸੀਂ ਨਾਮ ਦੇ ਸਿੱਖ ਬਣ ਗਏ, ਅਸੀਂ ਖੰਡੇ ਬਾਟੇ ਦੀ ਪੌਲ ਵੱਖਰੀ ਕਰ ਲਈ, ਬਾਟੇ ਵੱਖਰੇ ਕਰ ਲਏ, ਜਾਤਾਂ ਪਾਤਾਂ ਦੇ ਵਿੱਚ ਅਸੀਂ ਫਸ ਗਏ, ਅਸੀਂ ਦੂਰ ਹੋ ਗਏ guru nanak sahib ਸੱਚੇ ਪਾਤਸ਼ਾਹ ਦੀ ਸੋਚ ਤੋਂ। ਅੱਜ ਪਿੰਡਾਂ ਦੇ ਵਿੱਚ ਓਨੇ ਸਿੱਖ ਨਹੀਂ ਜਿੰਨੇ ਗੁਰਦੁਆਰੇ, ਜਿੰਨੇ ਧੜੇ ਬਣਦੇ ਜਾ ਰਹੇ। ਇਹ ਸਾਡੀ ਪ੍ਰੋਬਲਮ ਹੈ। guru nanak sahib ਸੱਚੇ ਪਾਤਸ਼ਾਹ ਨੇ ਕਿਹਾ ਕਿ ਨਹੀਂ, ਮੈਂ ਇਹ ਜਨੇਊ ਨਹੀਂ ਧਾਰਨ ਕਰਾਂਗਾ, ਤੇ ਉਸ ਟਾਈਮ ਬ੍ਰਾਹਮਣ ਨੂੰ, ਭਾਵ ਹਰਦਿਆਲ ਪੰਡਤ ਨੂੰ ਹੱਥ ਜੋੜ ਕੇ ਪਛਾਂ ਹਟਣਾ ਪਿਆ, ਕਿਉਂਕਿ guru nanak sahib ਨੇ ਜਨੇਊ ਨਹੀਂ ਪਾਇਆ। ਯਾਦ ਰੱਖਿਓ, ਉਸ ਦਿਨ ਤੋਂ ਹੀ ਸ਼ੁਰੂਆਤ ਹੋ ਗਈ। ਸਿੱਖ ਇੱਕ ਵੱਖਰੀ ਕੌਮ ਹੈ ਤੇ ਸਿੱਖ ਕਦੇ ਵੀ ਸ਼ਾਸਤਰ ਦੀ ਪੂਜਾ ਨਹੀਂ ਕਰਦਾ, ਸ਼ਾਸਤਰ ਦੀ ਪੂਜਾ ਨਹੀਂ ਕਰਦਾ। ਸਿੱਖ ਕਦੇ ਵੀ ਕਿਸੇ ਵਹਿਮ ਭਰਮ ਦੇ ਵਿੱਚ ਨਹੀਂ ਪੈਂਦਾ। ਸਿੱਖ ਬ੍ਰਾਹਮਣ ਨੂੰ ਆਪਣਾ ਗੁਰੂ ਨਹੀਂ ਮੰਨਦਾ ਹੈ। ਧੰਨ guru nanak sahib ਸੱਚੇ ਪਾਤਸ਼ਾਹ ਨੇ ਇੱਕ ਵੱਖਰਾ ਜਿਹੜਾ ਪੰਥ ਸੀ, ਨਿਰਮਲ ਪੰਥ ਚਲਾਇਆ, ਔਰ ਉਹਦੇ ਵਿੱਚ ਕੋਈ ਵਹਿਮ ਨਹੀਂ ਸੀ, ਭਰਮ ਨਹੀਂ ਸੀ, ਕਰਮਕਾਂਡ ਨਹੀਂ ਸੀ, ਕਿਸੇ ਪ੍ਰਕਾਰ ਦਾ ਵਿਤਕਰਾ ਨਹੀਂ ਸੀ ਕੀਤਾ ਜਾਂਦਾ ਸੀ, ਨਾ ਔਰਤ ਨਾਲ, ਨਾ ਸ਼ੂਦਰ ਨਾਲ, ਨਾ ਵੈਸ਼ ਨਾਲ। guru nanak sahib ਸੱਚੇ ਪਾਤਸ਼ਾਹ ਦੀ ਸੋਚ ਨੇ ਇੱਕੋ ਹੀ ਗੱਲ ਆਖੀ ਸੀ ਕਿ ਚੌਹੋਂ ਵਰਨਾਂ ਦੇ ਵਿੱਚ ਪਰਮਾਤਮਾ ਦਾ ਵਾਸਾ ਹੈ। ਚੌਹੋਂ ਵਰਨ ਜਿਹੜੇ ਪੰਡਤ ਨੇ ਤਿਆਰ ਕੀਤੇ, ਬ੍ਰਾਹਮਣ ਨੇ ਤਿਆਰ ਕੀਤੇ, ਤੇ guru nanak sahib ਨੇ ਕਿਹਾ ਸੀ ਖੱਤਰੀ, ਬ੍ਰਾਹਮਣ, ਸ਼ੂਦ, ਵੈਸ਼, ਉਪਦੇਸ਼ ਚੌ ਵਰਨਾਂ ਕੋ ਸਾਂਝਾ। ਮੇਰਾ ਉਪਦੇਸ਼ ਹਰ ਇੱਕ ਇਨਸਾਨ ਦੇ ਲਈ ਹੈ, ਸਾਂਝਾ ਹੈ। ਇਹ ਨਹੀਂ ਕਿ ਸ਼ੂਦਰ ਨਹੀਂ ਸੁਣ ਸਕਦਾ ਜਾਂ ਕੋਈ ਹੋਰ ਨਹੀਂ ਸੁਣ ਸਕਦਾ। ਇਸ ਮੇਰੇ ਸਤਿਗੁਰੂ guru nanak sahib ਦੀ ਦਇਆ ਹੈ। ਤੇ ਅੱਜ guru nanak sahib ਦੇ ਪ੍ਰਗਟ ਹੋਣ ਦੇ ਨਾਲ ਵਹਿਮ ਭਰਮ ਕਰਮ ਕਾਂਡ ਖੰਭ ਲਗਾ ਕੇ ਉੱਡ ਚੁੱਕੇ ਸਨ, ਸਾਰੇ ਧਰਮੀਆਂ ਨੂੰ ਆਪਣੇ ਲਾਲੇ ਪੈ ਚੁੱਕੇ ਸਨ। ਤੇ guru nanak sahib ਨੇ ਵਿਸ਼ੇਸ਼ ਤੌਰ ਤੇ ਗੱਲ ਕਹੀ ਸੀ, ਕਿਰਤ ਕਰੋ ਤੇ ਖਾਓ, ਵਿਹਲੇ ਬਹਿ ਕੇ ਨਾ ਖਾਓ, ਦੂਜੇ ਵੱਲ ਵੇਖ ਕੇ ਸੜਨ ਦੀ ਲੋੜ ਨਹੀਂ, ਆਪਣਾ ਕੰਮ ਕਾਰ ਕਰੋ, ਕਿਰਤ ਕਰੋ, ਵਿਹਲੜ ਨਾ ਬਣੋ, ਦੂਜੇ ਦੇ ਧਾਨ ਦੇ ਉੱਤੇ ਆਪਣਾ ਗੁਜ਼ਾਰਾ ਨਾ ਕਰੋ, ਕੁਝ ਕਰੋ, ਦੁਨੀਆ ਵਿੱਚ ਆਏ ਹੋ ਤਾਂ। ਇਹੋ ਹੀ ਕਾਰਨ ਕਿ ਵਿਹਲੜਾਂ ਨੂੰ guru nanak sahib ਨੇ ਵੀ ਆਪਣੇ ਘਰ ਦੇ ਵਿੱਚ ਜਗ੍ਹਾ ਨਹੀਂ ਦਿੱਤੀ। ਇੱਥੇ ਕਿਰਤਕਾਰ ਕਰਨ ਵਾਲਿਆਂ ਦੀ ਗੱਲ ਹੈ। ਸਿੱਖ ਧਰਮ ਕਿਰਤੀਆਂ ਦਾ ਧਰਮ ਹੈ, ਸਿੱਖ ਧਰਮ ਮਾਲਾ ਫੇਰਨ ਵਾਲਿਆਂ ਦਾ ਧਰਮ ਨਹੀਂ, ਸਿੱਖ ਧਰਮ ਵਿਹਲੜਾਂ ਦਾ ਧਰਮ ਨਹੀਂ, ਸਿੱਖ ਧਰਮ ਜਿਹੜਾ ਹੈ ਉਹ ਗੋਡੇ ਘਟਾਉਣ ਵਾਲਿਆਂ ਦਾ ਧਰਮ ਨਹੀਂ। ਸਿੱਖ ਧਰਮ ਦੇ ਵਿੱਚ ਕਿਰਤ ਹੈ, ਕਿਰਤ ਕਰੋ ਤੇ ਖਾਓ। ਇਹੋ ਹੀ ਕਾਰਨ ਕਿ ਦੇਸ਼ਾਂ ਵਿਦੇਸ਼ਾਂ ਵਿੱਚ ਵਸਦੇ ਹੋਏ ਸਿੱਖਾਂ ਨੇ ਕਿਰਤਕਾਰ ਕੀਤੀ, ਵੱਡੀਆਂ ਵੱਡੀਆਂ ਜਿਹੜੀਆਂ ਮੱਲਾਂ ਸਿੱਖਾਂ ਨੇ ਮਾਰੀਆਂ, ਯਾਦ ਰੱਖਿਓ।
ਵੱਡੀਆਂ ਵੱਡੀਆਂ ਮੱਲਾਂ ਮਾਰੀਆਂ। ਕੱਲ੍ਹ ਹੀ ਕਿਸੇ ਵੀਰ ਨਾਲ ਵਿਚਾਰ ਸਾਂਝੀ ਹੋ ਰਹੀ ਸੀ ਕਿ ਪੰਜਾਬ ਦੇ ਵਿੱਚ ਜਿਹੜਾ ਸਾਧਵਾਦ ਹੈ ਉਹਦੇ ਕਾਰਨ ਕੀ ਨੇ ਪੈਦਾ ਹੁੰਦੇ, ਤੇ ਮੈਂ ਗੱਲ ਕਹੀ ਸੀ ਅੰਗਰੇਜ਼, ਅੰਗਰੇਜ਼ਾਂ ਨੇ ਸਾਧਵਾਦ ਪੈਦਾ ਕੀਤਾ। ਜੇ ਪੰਜਾਬ ਦੀ ਧਰਤੀ ਦੀ ਸਭ ਤੋਂ ਵੱਡੇ ਡੇਰੇ ਦੀ ਗੱਲ ਕਰੀਏ, ਰਾਧਾ ਸੁਆਮੀ ਡੇਰਾ, ਤੇ ਉਹਦਾ ਚਲਾਉਣ ਵਾਲਾ ਜਿਹੜਾ ਸੰਚਾਲਕ ਬਾਬਾ ਜੈਮਲ ਸਿੰਘ ਹੈ, ਉਹ ਕੌਣ ਸੀ? ਅਸਲ ਮਾਇਨੇ 'ਚ ਇਹ ਫੌਜੀ ਸੀ। ਉਹਦੀ ਤਸਵੀਰ ਤੁਸੀਂ ਧਿਆਨ ਦੇ ਨਾਲ ਸਕਰੀਨ ਤੇ ਵੇਖ ਸਕਦੇ ਹੋ। ਉਹ ਫੌਜੀ ਸੀ ਜੈਮਲ ਸਿੰਘ ਸਾਧ। ਤੇ ਜਿਸ ਟਾਈਮ ਉਹ ਜੈਮਲ ਸਿੰਘ ਸਾਧ ਜਿਹਦਾ ਜਿਹਦੇ ਉੱਤੇ ਸਿੱਖਾਂ ਨੇ ਦਇਆ ਕੀਤੀ ਤੇ ਬਲ ਪਿੰਡ ਦੇ ਵਾਸੀਆਂ ਨੇ ਨੌ ਕਨਾਲ ਗਿਆਰਾਂ ਮਰਲੇ ਜ਼ਮੀਨ ਗੁਰੂ ਗ੍ਰੰਥ ਸਾਹਿਬ ਦੇ ਨਾਮ ਲਵਾ ਕੇ ਉੱਥੋਂ ਦਾ ਇਹਨੂੰ ਜਿਹੜਾ ਸੀ ਸੇਵਾਦਾਰ ਥਾਪਿਆ, ਵਿਸ਼ੇਸ਼ ਤੌਰ ਤੇ ਸੇਵਾਦਾਰ ਥਾਪਿਆ, ਤੇ ਬਾਅਦ ਵਿੱਚ ਉਹਨਾਂ ਨੇ ਗੁਰੂ ਗ੍ਰੰਥ ਸਾਹਿਬ ਦਾ ਸਰੂਪ ਚਰਨ ਸਿੰਘ ਹੋਣਾਂ ਨੇ ਚੁਕਵਾ ਕੇ ਤੇ ਖੁਦ ਨੂੰ ਗੁਰੂ ਅਖਵਾਉਣਾ ਸ਼ੁਰੂ ਕਰ ਦਿੱਤਾ। ਅਸਲ ਦੇ ਵਿੱਚ ਇਹ ਸਭ ਠੱਗ ਹੈ, ਸਿਰੇ ਦੇ ਠੱਗ ਹੈ। ਅਸਲ 'ਚ ਮੈਂ ਇਹਨਾਂ ਲਈ ਸ਼ਬਦ ਵਰਤਾਂ, ਇਹ ਚਿੱਚੜ ਹੈ, ਚਿੱਚੜ। ਜਿਵੇਂ guru nanak sahib ਕਹਿੰਦੇ ਨੇ ਨਾ ਕਿ ਦੁੱਧ ਵਾਲੇ ਥਣਾਂ ਦੇ ਨਾਲ ਚਿੱਚੜ ਚੰਬੜਿਆ ਹੁੰਦਾ ਤੇ ਉਹ ਕੇਵਲ ਖੂਨ ਚੂਸਦਾ ਹੈ, ਉਹਨੂੰ ਦੁੱਧ ਨਾਲ ਕੋਈ ਮਤਲਬ ਨਹੀਂ। ਇਹ ਖੂਨ ਪੀਣੇ ਚਿੱਚੜ ਹੈ ਜਿਹੜੇ ਲੋਕਾਂ ਨਾਲ ਜੁੜੇ ਆ, ਤੁਹਾਡੀ ਕਿਰਤ ਉੱਤੇ ਅੱਖ ਰੱਖਦੇ ਆ, ਤੁਹਾਡੀ ਕਮਾਈ ਉੱਤੇ ਅੱਖ ਰੱਖਦੇ ਆ, ਤੇ ਤੁਹਾਡੇ ਕਮਾਏ ਹੋਏ ਇੱਕ ਇੱਕ ਪੈਸੇ ਨਾਲ ਇਹ ਮਿਲੀਅਨ ਬਿਲੀਅਨ ਡਾਲਰਾਂ ਦੇ ਮਾਲਕ ਹੋ ਚੁੱਕੇ ਹੈ, ਜਿਨ੍ਹਾਂ ਦੇ ਵੱਡੇ ਵੱਡੇ ਬਿਜ਼ਨਸ ਦੇਸ਼ਾਂ ਵਿਦੇਸ਼ਾਂ ਵਿੱਚ ਤੁਰੇ ਫਿਰਦੇ ਨੇ। ਅਸੀਂ ਅੱਜ ਵੀ ਇਹਨਾਂ ਦੇ ਗੋਡਿਆਂ 'ਚ ਤੁਰੇ ਫਿਰਦੇ ਹਾਂ। ਇਹ ਤਾਂ ਕਿਸੇ ਨੂੰ ਇੱਕ ਟਾਈਮ ਦੀ ਰੋਟੀ ਖਵਾਉਣ ਜੋਗੇ ਨਹੀਂ। ਇਹ ਖੁਦ ਜਿਹੜੇ ਨੇ ਭੁੱਖੜ ਨੇ, ਇਹ ਖੁਦ ਲੁਟੇਰੇ ਨੇ ਸਮਾਜ ਦੇ। ਯਾਦ ਰੱਖਿਓ, ਇਹ ਖੁਦ ਮੰਗਤੇ ਹੈ ਸਮਾਜ ਦੇ, ਜਿਨ੍ਹਾਂ ਦੇ ਮੂਹਰੇ ਜਾ ਕੇ ਤੁਸੀਂ ਹੱਥ ਅੱਡਦੇ ਹੋ, ਜਿਹੜੇ ਖੁਦ ਮੰਗਤੇ ਨੇ ਉਹ ਤੁਹਾਡਾ ਕੀ ਸਵਾਰਨਗੇ। ਮੇਰੀਆਂ ਗੱਲਾਂ ਕੌੜੀਆਂ ਜ਼ਰੂਰ ਲੱਗਣਗੀਆਂ, ਪਰ ਯਾਦ ਰੱਖਿਓ, ਮਖੱਟੂ ਏਕੈ ਕੰਨ ਪੜਾਏ, ਗੁਰਪੀਰ ਸਦਾਏ ਮੰਗਣ ਜਾਏ, ਤਾਂ ਕੈ ਮੂਲ ਨਾ ਲੱਗੀਐ ਪਾਏ, ਘਾਲ ਖਾਏ ਕਿਛ ਹੱਥੋਂ ਦੇ, ਨਾਨਕ ਰਾਹ ਪਛਾਣੇ ਸੇ। ਇਹ ਮੇਰੇ ਸਤਿਗੁਰੂ ਦਾ ਉਪਦੇਸ਼ ਹੈ। ਜਿਹੜੀ ਅੱਜ ਵਿਚਾਰ ਕਰਨ ਲੱਗੇ ਨਾ ਆਪਾਂ, ਉਸ ਵਿਚਾਰ ਦਾ ਮੈਂ ਸਿੱਟਾ ਤੁਹਾਡੇ ਸਨਮੁਖ ਰੱਖ ਚੁੱਕਾ ਆਪਣੀ ਵਿਚਾਰ ਵਿੱਚ, ਲੇਕਿਨ ਫਿਰ ਵੀ ਇਹ ਬੇਨਤੀ ਕਰ ਦਵਾਂ ਤੁਹਾਨੂੰ, ਜੇ ਤੁਸੀਂ ਰੋਜ਼ਾਨਾ ਜਪਜੀ ਸਾਹਿਬ ਪੜ੍ਹਦੇ ਹੋ ਤੇ ਅੱਜ ਤੋਂ ਬਾਅਦ ਨਿਰਣਾ ਕਰ ਲਓ ਕਿ ਆਪਣਾ ਸੁਭਾਅ ਅਸੀਂ ਗੁਰੂ ਨਾਨਕ ਦੀ ਸੋਚ ਵਾਲਾ ਬਣਾਉਣਾ।